ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਣੇ ਵਿਸ਼ਵਕਰਮਾ ਆਟੋ ਰਿਪੇਅਰ ਦੁਕਾਨ ਖੁੱਲ੍ਹੀ ਹੈ ਸਾਡੇ ਨੌਜਵਾਨ ਨੇ। ਪਤਾ ਵੀ ਲਿਖਿਆ ਵਾ ਇੱਥੇ ਉੱਪਰ ਇਹਦੇ, ਤੁਸੀਂ ਪੜ੍ਹ ਸਕਦੇ ਆ, ਨੇੜੇ ਬਿਜਲੀ ਗ੍ਰਿਡ, ਪਿੰਡ ਰਸੂਲਪੁਰ। ਤੇ ਵਿਸ਼ਵਕਰਮਾ ਆਟੋ ਰਿਪੇਅਰ, ਉੱਪਰ ਮੋਬਾਈਲ ਨੰਬਰ ਵੀ ਹੈਗਾ ਨੌਜਵਾਨ ਦਾ। ਹਰ ਇੱਕ ਜਿੱਕਣਾ ਸਕੂਟਰੀ, ਮੋਟਰਸਾਈਕਲ ਹੋ ਗਿਆ, ਇਹ ਨੌਜਵਾਨ ਆਪਣੇ ਸਾਰੀ ਰਿਪੇਅਰ ਵਗੈਰਾ, ਇੰਜਣ ਹੋਣ ਮੋਟਰਸਾਈਕਲਾਂ ਦੇ, ਉਹ ਵੀ, ਸਕੂਟਰੀਆਂ ਦੇ ਵੀ, ਸਰਵਿਸਾਂ ਵੀ, ਇਹ ਸਭ ਕੁਛ ਕਰਦਾ ਇਹ ਨੌਜਵਾਨ ਆਪਣਾ। ਇਹਨੇ ਦੁਕਾਨ ਆਪਣੀ ਇੱਥੇ ਖੋਲ੍ਹੀ ਵੀ ਆ ਇਹ। ਭਰਾਵੋ, ਤੁਹਾਨੂੰ ਬੇਨਤੀ ਆ ਕਿ ਇਹਨਾਂ ਨੌਜਵਾਨਾਂ ਦਾ ਸਾਥ ਦਿਓ, ਜੋ ਕਿ ਆਪਣੀ ਕਿਰਤ ਕਮਾਈ ਕਰਦੇ ਆ। ਇਹ ਐਕਣਾ ਦੁਕਾਨਾਂ ਇਹਨਾਂ ਨੇ ਸਿੱਖ ਕੇ ਖੋਲ੍ਹ ਲਈਆਂ। ਇਸ ਲਈ ਸਭ ਨੂੰ ਬੇਨਤੀ ਹੈ ਕਿ ਤੁਸੀਂ ਆ ਕੇ ਆਪਣਾ ਵੀ ਮੋਟਰਸਾਈਕਲ, ਮੈਂ ਵੀ ਆਪਣਾ ਮੋਟਰਸਾਈਕਲ ਇਹਦੇ ਕੋਲ ਲੈ ਕੇ ਆਇਆ, ਦੇਖ ਲਓ, ਆਹ ਮੇਰਾ ਮੋਟਰਸਾਈਕਲ ਹੈ ਤੇ ਮੈਂ ਇਹਨੂੰ ਦਿਖਾਉਣ ਲੱਗਿਆ। ਤੇ ਇਹਦੇ ਕੋਲ ਧੋਣੇ ਦਾ ਵੀ ਪ੍ਰਬੰਧ ਪੂਰਾ ਹੈ। ਇਹਨੂੰ ਮੋਟਰਸਾਈਕਲ ਕੋਈ ਵੀ ਚੀਜ਼ ਧੋਣੀ ਹੋਵੇ ਨਾ, ਧੋਣੇ ਦਾ ਵੀ ਦੇਖੋ ਪ੍ਰਬੰਧ ਪੂਰਾ ਹੈ ਨਾ। ਤੇ ਆ ਦੇ ਇਸ ਨੌਜਵਾਨ ਨੂੰ ਧੋਂਦਾ ਵੀ ਆ ਇਹ, ਨਾਲੋਂ ਦੀ ਆਹ ਦੁਕਾਨ ਆ ਇਹਦੀ। ਇਹ ਬਿਲਕੁਲ ਆਪਣਾ ਰਸੂਲਪੁਰ ਪਿੰਡ ਆ ਆਹ। ਇੱਧਰ ਫਿਰ ਰਸੂਲਪੁਰ ਪਿੰਡ ਆ ਗਿਆ ਨਾ, ਆਹ ਸਾਹਮਣੇ ਆ ਪਿੰਡ ਦਿਖਦਾ ਰਸੂਲਪੁਰ। ਤੇ ਐ ਬਿਲਕੁਲ ਉਰਲੇ ਪਾਸੇ ਆਉਂਦਿਆਂ ਨੂੰ ਇੱਧਰ ਤੇ ਗ੍ਰਿਡ ਵਾਲੇ ਪਾਸੇ ਤੇ ਦੁਕਾਨ ਇਹਦੀ ਪੈ ਜਾਂਦੀ ਹੈ। ਖੱਬੇ ਹੱਥ ਦੁਕਾਨ ਪੈਂਦੀ ਹੈ, ਜੇ ਆਪਾਂ ਅਨੰਦਪੁਰ ਕਲੌੜ ਤੇ ਆਉਂਗੇ, ਗ੍ਰਿਡ ਕਨੀ ਤੇ ਆਉਂਗੇ, ਇੱਥੇ ਦੁਕਾਨ ਇਹਦੀ ਪੈਂਦੀ ਹੈ। ਤੇ ਇਹ ਸਾਰੇ ਮੋਟਰਸਾਈਕਲਾਂ ਦੀ ਰਿਪੇਅਰ ਕਰਦਾ। ਤੇ ਕਿੰਨਾ ਚਿਰ ਹੋ ਗਿਆ ਤੁਹਾਡੀ ਦੁਕਾਨ ਕਰੀ ਨੂੰ?
ਮੈਨੂੰ 6 ਕੁ ਮਹੀਨੇ ਹੋ ਗਏ।
6 ਮਹੀਨੇ ਕਹਿੰਦੇ ਹੋ ਗਏ ਦੁਕਾਨ ਕਰੀ ਨੂੰ। ਕਿਹੜੇ ਕਿਹੜੇ ਤੇ ਸੰਦਾਂ ਦੀ ਰਿਪੇਅਰ ਕਰਦੇ ਆ ਤੁਸੀਂ ਇਹਨਾਂ ਦੀ?
ਸਪਲੈਂਡਰ ਮੋਟਰਸਾਈਕਲ ਹੋ ਗਿਆ ਜੀ, ਪਲੈਟੀਨਾ, ਪਲਸਰ ਵਗੈਰਾ, ਛੋਟੀ ਮੋਟੀ ਗੱਡੀ ਜਿਹੜੀ ਵੀ ਆ ਰਹੀ ਪੁਰਾਣੀ।
ਸਕੂਟਰੀਆਂ ਜੀ?
ਸਕੂਟਰੀ, ਐਕਟਿਵਾ ਵੀ।
ਜਿਹੜੀਆਂ ਇਲੈਕਟ੍ਰੋਨਿਕ ਬਣਾਈਆਂ, ਉਹਦਾ ਵੀ ਦੇਖਦੇ ਆ ਜੀ?
ਨਹੀਂ, ਉਹਦਾ ਹਾਲੀ ਘੱਟ ਵੱਧ ਕੰਮ ਆ ਰਿਹਾ ਜੀ, ਉਹ ਹਾਲੀ ਚੱਲੀਆਂ ਹੀ ਨਹੀਂ ਵੈਸੇ।
ਅੱਛਾ ਜੀ।
ਹਾਂ ਜੀ।
ਠੀਕ ਹੈ। ਤੇ ਬਾਕੀ ਪਲੈਜਰ ਵਗੈਰਾ ਸਾਰਿਆਂ ਦਾ?
ਪਲੈਜਰ ਵਗੈਰਾ, ਐਕਟਿਵਾ, ਜੋ ਵੀ ਗੱਡੀ ਹੈ ਬਗੈਰ ਸੈਂਸਰ ਤੋਂ।
ਅੱਛਾ ਜੀ।
ਸਭ ਦੀ ਕਰਨੀ ਹੈ।
ਇੰਜਨ ਵਗੈਰਾ ਸਭ ਕਰਦੇ ਆ?
ਸਭ ਇੰਜਨ ਵਗੈਰਾ।
ਤੇ ਤੁਸੀਂ ਸੁਣਿਆ ਨਾ ਕੋਲ ਤੇ ਇੰਜਨ ਵਗੈਰਾ ਸਭ ਕੁਛ ਇਹਨਾਂ ਦਾ ਕਰਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ। ਸਾਡਾ ਚੈਨਲ YouTube ਚੱਲਦਾ ਗੁਰਦੀਪ ਸੰਧੂ ਦੇ ਨਾਮ ਤੇ, ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਸਾਰਿਆਂ ਨੇ। ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਬੈਲ ਆਈਕਨ ਦੱਬਣੀ ਆ। ਇਹੀ ਬੇਨਤੀ ਸਾਰੀ ਭਰਾਵੋ, ਆਪਾਂ ਇਹਨਾਂ ਦਾ ਸਭ ਤੋਂ ਵੱਧ ਤੋਂ ਵੱਧ ਸਾਥ ਦਈਏ। ਤੇ ਇੱਧਰਲਾ ਪਾਸਾ ਬਸੀ ਵਾਲੀ ਸਾਈਡ ਹੋ ਗਈ ਆ, ਬਸੀ ਤੇ ਆਉਂਦੇ ਆ, ਬਸੀ ਤੇ ਸੱਜੇ ਹੱਥ ਆ ਦੁਕਾਨ ਇਹਦੀ। ਤੇ ਜੇ ਆਪਾਂ ਇੱਧਰ ਤੇ ਆਉਂਗੇ ਗ੍ਰਿਡ ਵਾਲੇ ਪਾਸੇ ਤਾਂ ਖੱਬੇ ਹੱਥ ਦੁਕਾਨ ਹੈ। ਸੋ ਇਹੀ ਬੇਨਤੀ ਹੈ, ਇਸ ਨੌਜਵਾਨ ਦਾ ਵੀ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।